ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਗੁਰਦੁਆਰਾ ਯਾਦਗਾਰ ਸ਼ਹੀਦਾਂ ਪਿੰਡ ਅਗਵਾਨ ਸਿੰਘ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਨਵਨਿਯੁਕਤ ਜਥੇਦਾਰ ਕੁਲਦੀਪ ਸਿੰਘ ਗੜਗੱਜ ਪਹੁੰਚੇ, ਜਿੱਥੇ ਕਿ ਉਹਨਾਂ ਦਾ ਸ਼ਹੀਦ ਭਾਈ ਸਤਵੰਤ ਸਿੰਘ ਦੀ ਮਾਤਾ ਪਿਆਰ ਕੌਰ ਅਤੇ ਬਾਬਾ ਸੁਖਵਿੰਦਰ ਸਿੰਘ ਅਗਵਾਨ ਸਿੰਘ ਦੇ ਭਤੀਜੇ, ਸ਼ਹੀਦ ਭਾਈ ਸਤਵੰਤ ਸਿੰਘ ਦੇ ਭਰਾ ਭਾਈ ਸਰਵਨ ਸਿੰਘ ਤੋਂ ਇਲਾਵਾ ਭਾਈ ਗੁਰਨਾਮ ਸਿੰਘ ਅਤੇ ਭਾਈ ਵਰਿਆਮ ਸਿੰਘ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਕੁਲਦੀਪ ਸਿੰਘ ਗੜਗੱਜ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ, ਉੱਥੇ ਹੀ ਮਾਤਾ ਪਿਆਰ ਕੌਰ ਵੱਲੋਂ ਜਥੇਦਾਰ ਸਾਹਿਬ ਨੂੰ ਦਸਤਾਰ ਭੇਂਟ ਕਰਕੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ।
ਉਹ ਕੁੱਖ ਕਿੰਨੀ ਮਹਾਨ ਆ, ਜਿੱਥੋਂ ਰਾਜੇ ਮਹਾਰਾਜੇ ਤੇ ਯੋਧੇ ਪੈਦਾ ਹੁੰਦੇ ਆ। ਗੁਰੂ ਨਾਨਕ ਪਾਤਸ਼ਾਹ ਦੇ ਬਚਨ ਆ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੋ ਮਾਤਾ ਪਿਆਰ ਕੌਰ ਦੀ ਕੁੱਖ ਜਿੱਥੋਂ ਸਾਡਾ ਮਹਾਨ ਸ਼ਹੀਦ ਪੈਦਾ ਹੋਇਆ, ਤਾਂ ਅਸੀਂ ਆਪਣਾ ਇੱਕ ਕੌਮੀ ਫਰਜ਼ ਸਮਝਦੇ ਹਾਂ ਕਿ ਆਪਣੇ ਪਰਿਵਾਰਾਂ ਦੇ ਕੋਲ ਜਾਈਏ, ਉਹਨਾਂ ਨੂੰ ਮਿਲੀਏ। ਤੋ ਮਾਤਾ ਜੀ ਦਾ ਅੱਜ ਆਸ਼ੀਰਵਾਦ ਲੈਣ ਇੱਥੇ ਆਏ ਸੀ। ਮਾਤਾ ਜੀ ਨੇ ਸਾਨੂੰ ਬੜਾ ਨਿੱਘ ਦਿੱਤਾ, ਬੜਾ ਪਿਆਰ ਦਿੱਤਾ, ਬੜਾ ਸਨੇਹ ਦਿੱਤਾ। ਨਾਲ ਹੀ ਭਾਈ ਸਤਵੰਤ ਸਿੰਘ ਹੋਣਾਂ ਦੇ ਜਿਹੜੇ ਵੀਰ ਜੀ ਹੈਗੇ ਆ, ਭਾਈ ਸਰਵਣ ਸਿੰਘ ਜੀ, ਭਾਈ ਗੁਰਨਾਮ ਸਿੰਘ ਜੀ, ਭਾਈ ਵਰਿਆਮ ਸਿੰਘ ਜੀ, ਉਹਨਾਂ ਵੀ ਬਹੁਤ ਮਾਣ ਬਖਸ਼ਿਆ। ਬਾਕੀ ਵੀ ਇੱਥੇ ਵੀਰ ਸੱਜਣ ਆਏ ਆ। ਬਾਕੀ ਦੇਖੋ, ਉਹ ਤੇ ਸਾਡੇ ਸਿੰਘ ਹੀ ਜਿਹੜੇ ਫਾਂਸੀਆਂ ਤੇ ਲੱਗ ਗਏ, ਪਰ ਬਹੁਤ ਸਾਰੇ ਸਿੰਘ ਉਹ ਵੀ ਆ ਜਿਹੜੇ ਕੌਮ ਦੇ ਹੱਕਾਂ ਦੇ ਲਈ ਲੜੇ, ਕਿਉਂਕਿ ਇਹ ਸਾਡੀ ਇੱਕ ਜੰਗ ਸੀ ਤੇ ਜੰਗ ਦੇ ਵਿੱਚ ਇਹ ਸਾਡੇ ਜਿਹੜੇ ਜੰਗੀ ਕੈਦੀ ਆ, ਉਹ ਪਿਛਲੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ। ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰਨੀਆਂ। ਔਰ ਕਿੰਨੀ ਹੈਰਾਨੀ ਵਾਲੀ ਗੱਲ ਆ ਵੀ ਦਿੱਲੀ ਦੇ ਵਿੱਚ ਕਿਸ਼ੋਰੀ ਲਾਲ ਝਟਕਈ ਨੂੰ ਸੱਤ ਫਾਂਸੀਆਂ ਦਾ ਹੁਕਮ ਹੋਇਆ ਹੈ ਔਰ ਬਾਅਦ ਵਿੱਚ ਉਹ ਉਮਰ ਕੈਦ ਤੇ ਉਮਰ ਕੈਦ ਤੋਂ ਬਾਅਦ ਉਹਨੂੰ ਕਈ ਵਾਰੀ ਆਪਣੀਆਂ ਜ਼ਮਾਨਤਾਂ ਵੀ ਮਿਲੀਆਂ। ਪਰ ਦੂਜੇ ਪਾਸੇ ਜਿਹੜੇ ਸਾਡੇ ਬੰਦੀ ਸਿੰਘ ਆ, ਉਹ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਜੀ ਹੋਣ, ਭਾਈ ਜਗਤਾਰ ਸਿੰਘ ਜੀ ਤਾਰਾ ਜੀ ਹੋਣ, ਭਾਈ ਪਰਮਜੀਤ ਸਿੰਘ ਜੀ ਭਿਓਰਾ ਜੀ ਹੋਣ, ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਹੋਣ, ਜਾਂ ਫਿਰ ਹੋਰ ਜਿੰਨੇ ਵੀ ਸਾਡੇ ਹੋਰ ਬੰਦੀ ਸਿੰਘ ਜਿਹੜੇ ਆ ਵੱਖ-ਵੱਖ ਜੇਲ੍ਹਾਂ ਦੇ ਵਿੱਚ ਕੈਦ ਆ, ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਘਟਨਾਕ੍ਰਮ ਵੀ ਵਾਪਰ ਜੇ ਤੇ 1 ਘੰਟਾ ਜਾਂ 2 ਘੰਟੇ ਲਈ ਛੱਡਿਆ ਜਾਂਦਾ ਤੇ ਇੱਥੇ ਹੀ ਆ ਜਿਹੜਾ ਸਾਧ ਆ, ਜਿਹਨੂੰ ਕੋਰਟ ਨੇ ਠੱਪਾ ਲਾਇਆ ਵੀ ਇਹ ਬੰਦਾ ਜਿਹੜਾ ਇਹਨੇ ਆਹ ਆਹ ਕ੍ਰਾਈਮ ਕੀਤੇ ਆ, ਉਹਨੂੰ ਹਰ ਮਹੀਨੇ ਬਾਅਦ ਨਾ ਮਤਲਬ ਰੱਖਿਆ ਹੈ ਵੀ ਤੁਸੀਂ ਜਾ ਕੇ ਛੁੱਟੀਆਂ ਕੱਟੋ, ਆਨੰਦ ਲਓ। ਉਹ ਇਹ ਸਰਕਾਰਾਂ ਦਾ ਇੱਕ ਦੋਹਰਾ ਕਿਰਦਾਰ ਜ਼ਰੂਰ ਹੈਗਾ। ਤੋ ਅੱਜ ਜਦੋਂ ਆਪਾਂ ਇੱਕ ਕੌਮੀ ਪਰਿਵਾਰ 'ਚ ਆਏ ਆ, ਤਾਂ ਇਹ ਤੇ ਸੁਭਾਵਿਕ ਆ ਵੀ ਬੰਦੀ ਸਿੰਘਾਂ ਦੀ ਗੱਲ ਤੇ ਜ਼ਰੂਰ ਹੋਊਗੀ। ਬੰਦੀ ਸਿੰਘਾਂ ਦੇ ਮਸਲੇ ਤੇ ਫਿਰ ਆਪਾਂ ਇਹ ਵੀ ਜਾਣਦੇ ਹਾਂ ਕਿ ਅਸੀਂ ਪੁਰਾਣੇ ਬੰਦੀ ਸਿੰਘਾਂ ਦੀ ਗੱਲ ਵੀ ਕਰਦੇ ਸੀ ਤੇ ਅਗਲਿਆਂ ਨੇ ਇਹ ਵੀ ਦੱਸਿਆ ਵੀ ਤੁਸੀਂ ਪੁਰਾਣਿਆਂ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਨਵੇਂ ਵੀ ਕਰਾਂਗੇ। ਇਸੇ ਤਹਿਤ ਹੀ NSA ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਉਹਨਾਂ ਦੇ ਸਾਥੀਆਂ ਨੂੰ ਕਿੱਥੋਂ ਤੱਕ ਅਗਲਿਆਂ ਨੇ ਭੇਜਤਾ। ਜੇ ਕੌਮ ਇਕਮੁੱਠ ਹੋਵੇ ਤੇ ਇਹ ਜੋ ਕੁਝ ਵੀ ਸਾਡੇ ਨਾਲ ਵਾਪਰਿਆ ਨਾ ਵਾਪਰੇ। ਬਾਕੀ ਸਰਕਾਰ ਨੂੰ ਵੀ ਇਹ ਚੇਤੇ ਰੱਖਣਾ ਚਾਹੀਦਾ ਵਾ। ਗੁਰੂ ਪਾਤਸ਼ਾਹ ਨੇ ਨਾ ਬਾਣੀ ਚ ਆਖਿਆ ਵਾ ਭਈ ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਰਾਜ ਰੱਬ ਦਾ ਹੀ ਸਦਾ ਰਹਿਣਾ, ਬੰਦਿਆਂ ਦੇ ਰਾਜ ਅੱਜ ਹੈਗੇ, ਕੱਲ ਨਹੀਂ ਹੋਣੇ।